ਐਦੋਂ ਬਾਅਦ ਸਲਾਹ ਨਹੀਂ ਦੇਣੀ ਕਿਸੇ ਨੂੰ, ਮਰਦਾ ਮਰ ਜੇ ਕੋਈ। ਇੱਧਰ ਕਿਹੜਾ ਖੜਕਾ? ਉਹ ਭੈਣ, ਪੁਲਿਸ ਤਾਂ ਨਹੀਂ ਆ ਗਈ ਕਿਤੇ? ਭੱਜ ਲੋ।
ਲੋਕਾਂ ਦਾ ਵੀ ਸਰਿਆ ਪਿਆ ਯਾਰ, ਗੱਲ ਕੀ ਹੁੰਦੀ ਆ, ਬਣਾ ਕੀ ਦਿੰਦੇ ਆ। ਇਹ ਤੋਂ ਪਹਿਲਾਂ ਪੰਦਰਾਂ ਜਾਣੇ ਆ ਗਏ ਮੇਰਾ ਪਤਾ ਲੈਣ, ਸੋਲ੍ਹਵਾਂ ਸੀ ਇਹ।
ਇੱਕ ਤਾਂ ਯਾਰ ਆਪ ਨੂੰ ਅੱਜ ਸੰਨੀ ਲਾਉਣੀ ਪੈ ਗਈ ਯਾਰ, ਬੁੜੀਆਂ ਡੀਪੂ ਚ ਕਣਕ ਪਰਚੀ ਕਟਾਉਣ ਬਾਗੀਆਂ, ਹਜੇ ਤੱਕ ਆਈਆਂ ਨਹੀਂ ਤੇ ਆਪ ਨੂੰ ਔਖਾ ਗਾ ਕੰਮ ਕਰਨਾ ਭੈਣ ਚੋਦ ਦਾ। ਹਜੇ ਜੈਲੇ ਕੇ ਜਵਾਕ ਇਹਦਾ ਪਤਾ ਲੈ ਕੇ ਆਉਣਾ ਜਾ ਕੇ ਯਾਰ, ਤੁਹਾਡੀਆਂ ਗੋਹੀ ਵਾਲਾ ਕਰਦੀਆਂ ਨੇ।
ਜੈਲੇ ਕੇ ਜਵਾਕ ਜੀ ਦਾ ਵੀ ਪਤਾ ਲੈ ਕੇ ਆਉਣਾ ਜਾਂਦੇ ਜਾਂਦੇ ਯਾਰ, ਸੱਤੇ ਨੂੰ ਨਾ ਪੁੱਛ ਲਈਏ ਕਿ ਜੇ ਘਰੇ ਹੋਇਆ ਤਾਂ। ਸੱਤੇ!
ਕਿਹੜਾ ਕਾ ਬਾਹਰ ਖੁੱਲ੍ਹਾ ਹੀ ਆ ਬਈ, ਅੰਦਰ ਆ ਜਾ।
ਸੱਤੇ, ਆਪਾਂ ਜੈਲੇ ਕੇ ਜਵਾਕ ਜੀ ਦਾ ਪਤਾ ਨਾ ਲੈ ਕੇ ਆਈਏ? ਚੱਲ।
ਉਹ ਯਾਰ ਪਤਾ ਤਾਂ ਮੈਂ ਵੀ ਲੈ ਕੇ ਆਉਣਾ ਯਾਰ, ਤੇ ਆਪਾਂ ਚਾਹ ਪੀ ਕੇ ਨਾ ਚੱਲਦੇ ਆਂ।
ਹਾਂ, ਚਾਹ ਆਪਾਂ ਉੱਥੇ ਹੀ ਪੀਵਾਂਗੇ, ਚੱਲ ਫਿਰ ਜੀ ਚੱਲਣਾ, ਆ ਜਾ।
ਚੱਲੇ ਕੇ ਜਵਾਕ ਜੀ ਨੇ ਗਲਤ ਕਦਮ ਚੱਕ ਲਿਆ ਹਨਾ।
ਹੋਰ ਯਾਰ ਗੱਲ ਬੜਾ।
ਚੱਲ ਪਤਾ ਲੈ ਕੇ ਆਉਣਾ ਯਾਰ।
ਹੈਲੋ, ਹਾਂ ਕੀ ਹੋ ਗਿਆ? ਚੱਲ ਆਉਣਾ ਮੈਂ ਘਰੇ, ਚੱਲ ਠੀਕ ਆ ਗਿਆ, ਹੁਣੀ ਆ ਗਿਆ। ਸੱਤੇ, ਮੈਨੂੰ ਆ ਗਿਆ ਘਰੋਂ ਫੋਨ ਤੇ ਜ਼ਰੂਰੀ ਕੰਮ ਆ, ਮੈਂ ਚੱਲ ਤੂੰ ਜਾ ਕੇ ਪਤਾ ਲੈ ਜਵਾਕ।
ਠੀਕ ਆ ਬਈ। ਉਹ ਪਿਆ ਜੱਲੇ ਕਾ ਜਵਾਕ ਜਿਹਾ, ਲੈਣੇ ਆ ਪਤਾ।
ਆ ਜਾ ਬਈ, ਅੱਜ ਨੰਗੇ ਸੱਤੇ, ਬਹਿ ਜਾ ਉੱਥੇ ਮੰਜੇ ਤੇ।
ਕਿਵੇਂ ਬੱਚੀ? ਬੱਚੀ ਕੀ ਗੱਲ ਹੋ ਗਈ ਸੀ?
ਬਾਈ ਸੱਤੇ, ਗੱਲ ਤਾਂ ਯਾਰ ਕੁਝ ਵੀ ਨਹੀਂ ਸੀਗੀ, ਆਪਣੇ ਪਿੰਡ ਦੇ ਲੋਕਾਂ ਨੇ ਨਾ ਉਹੀ ਛੋਟੀ ਗੱਲ ਦਾ ਪਤੰਗੜ ਬਣਾ ਕੇ ਰੱਖਤਾ ਯਾਰ।
ਮੈਂ ਤਾਂ ਬੱਚੀ ਯਾਰ ਗੱਲ ਪਿੰਡ 'ਚ ਹੋਰ ਸੁਣ ਕੇ ਆਇਆ ਵੀ ਤੂੰ ਪੱਖੇ ਨਾਲ ਲਮਕਦਾ ਸੀ।
ਬਾਈ ਸੱਤੇ, ਐਡੀ ਗੱਲ ਕਾਹਨੂੰ ਸੀ, ਇਹਦਾ ਲੋਕਾਂ ਨੇ ਨਾ ਛੋਟੀ ਗੱਲ ਦਾ ਪਤੰਗੜ ਬਣਾ ਰੱਖਿਆ ਗਾ। ਗੱਲ ਤਾਂ ਐਂ ਸੀ, ਮੈਂ ਗਿਆ ਸੀ ਮੱਗਰ ਆਮਲੀ ਕੋਲੇ, ਮੱਗਰ ਆਮਲੀ ਨੇ ਮੈਨੂੰ ਸਲਾਹ ਦਿੱਤੀ ਕਿ ਪੁੱਤਰਾ ਤੇਰੀ ਨਾ ਵੀ ਕੱਦ ਛੋਟਾ ਗਾ, ਤੂੰ ਨਾ ਵੀ ਲਮਕ ਲੁਕਿਆ ਕਰ, ਵੀ ਤੈਨੂੰ ਨੌਕਰੀ ਨਾਕਰੀ ਮਿਲ ਜੂ ਤੇ ਫੌਜ ਦੀ। ਤੇ ਮੈਂ ਉਹਦੀ ਸਲਾਹ ਅ, ਸੁਣ ਕੇ ਫਿਰ ਮੈਂ ਘਰੇ ਆ ਕੇ ਜਿਹੜਾ ਆਪਣਾ ਪੱਖਾ ਟੰਗਾਂ ਦਾ ਜਿਹ 'ਚ ਸਰੀਏ 'ਚ, ਮੈਂ ਨਾ ਉਹਦੇ ਰੱਸੀ ਪਾਉਣ ਲੱਗ ਗਿਆ, ਲਮਕਣ ਵਾਸਤੇ ਬਣਾਉਣ ਲੱਗ ਗਿਆ ਕੰਜਾ ਜਿਹਾ, ਉਹ ਸਟੈਂਡ ਜਿਹਾ। ਤੇ ਇੰਨੇ 'ਚ ਹੀ ਬਸ ਲੋਕਾਂ ਨੇ ਗੱਲ ਉਡਾਤੀ। ਉਹ ਐਂ ਸੀਗਾ ਕਿ ਮੈਂ ਲਮਕਣ ਵਾਸਤੇ ਰੱਸੀ ਪਾ ਕੇ ਲਮਕਣ ਲੱਗਿਆ, ਉਹ ਜਿਹੜਾ ਸਰੀਏ 'ਚ ਪੱਖਾ ਟੰਗਾਂ ਦਾ ਉਹ ਮੇਰੇ ਉੱਤੇ ਡਿੱਗ ਪਿਆ ਨਾਲ।
ਉਹ ਮੱਗਰ ਮਗਰ ਕਿੱਧਰ ਲੱਗ ਗਿਆ, ਆਪ ਤਾਂ ਉਹ ਢਾਈ ਫੁੱਟ ਦਾ ਗਾ।
ਕਾਹਨੂੰ ਯਾਰ ਬਾਈ ਸੱਤੇ, ਸਲਾਹ ਤਾਂ ਮੈਨੂੰ ਮੱਗਰ ਆਮਲੀ ਨੇ ਬਹੁਤ ਵਧੀਆ ਦਿੱਤੀ ਸੀਗੀ, ਇਹਦਾ ਲੋਕ ਹੀ ਅੱਜ ਗੱਲ ਕਿਤੇ ਹੋਰ ਪੁੱਠੇ ਪਾਸੇ ਲੈ ਗਏ।
ਉਹ ਚੱਲ ਠੀਕ ਆ, ਤੂੰ ਦਵਾਈ ਬੂਟੀ ਲੈਂਦਾ ਰਹੀਂ ਤੇ ਬੁੜੀਆਂ ਜਦ ਪਰਚੀ ਕਟਾਉਣ ਗਈਆਂ ਹੋਈਆਂ ਕਣਕ ਦੀ, ਘਰੇ ਕੋਈ ਹੈ ਨਹੀਂ, ਮੈਂ ਜਾ ਕੇ ਨਾ ਮਾਲ ਪਸ਼ੂ ਨੂੰ ਸਾਂਭਣਾ ਯਾਰ।
ਨਾ ਬਾਈ, ਚਾਹ ਬਣਾ ਲੈਂਦੇ।
ਨਾ ਬਸ ਵੀਰੇ, ਚਾਹ ਤਾਂ ਯਾਰ।
ਚਾਹ ਲੋਕਾਂ ਦਾ ਵੀ ਸਰਿਆ ਪਿਆ ਯਾਰ, ਗੱਲ ਕੀ ਹੁੰਦੀ ਆ, ਬਣਾ ਕੀ ਦਿੰਦੇ ਆ। ਇਹ ਤੋਂ ਪਹਿਲਾਂ ਪੰਦਰਾਂ ਜਾਣੇ ਆ ਗਏ ਮੇਰਾ ਪਤਾ ਲੈਣ, ਸੋਲ੍ਹਵਾਂ ਸੀ ਇਹ। ਉਹ ਯਾਰ ਲੋਕਾਂ ਦਾ ਬਸ ਸਰੀ ਪਿਆ ਜਮਾਂ।
ਯਾਰ ਐਡੀ ਤਾਂ ਗੱਲ ਹੈ ਨਹੀਂ ਸੀ ਜਿੱਡੀ ਬਣਾਤੀ ਲੋਕਾਂ ਨੇ ਯਾਰ। ਯਾਰ ਮੱਕਰਾਂ ਵਾਲੀ ਗੱਲ ਦਾ ਪਿੰਡ 'ਚ ਵੀ ਨਹੀਂ ਦਿਸਿਆ ਯਾਰ, ਦੇਖਿਆ ਨਹੀਂ ਯਾਰ, ਕਿਤੇ ਗਲਤ ਕਦਮ ਨਾ ਚੱਕ ਲਏ ਯਾਰ, ਉਹਨੂੰ ਦੱਸੀਏ ਜਾ ਕੇ ਯਾਰ।
ਯਾਰ ਭੈਣ ਚੋਦ ਦਾ ਯਾਰ ਮੁੰਡਾ ਤੇਲ ਮੁੱਕ ਗਿਆ ਯਾਰ, ਬੜਾ ਸਿਆਪਾ ਹੋਇਆ ਇੱਕ ਮੱਗਰ ਦਾ ਯਾਰ, ਟੈਨਸ਼ਨ ਆ ਗਈ, ਮੱਗਰ ਨਾ ਕੋਈ ਗਲਤ ਕਦਮ ਚੱਕ ਲਏ ਯਾਰ। ਦੇਖਦੇ ਆ ਚੱਲ ਜਾ ਕੇ ਯਾਰ। ਯਾਰ ਇੱਧਰ ਤਾਂ ਕਿਤੇ ਦੀਂਦਾ ਨਹੀਂ, ਚਾਰੇ ਪਾਸੇ ਨਿਗਾਹ ਮਾਰ ਲਈ ਯਾਰ। ਯਾਰ ਕੋਠੇ ਦੇਖਦੇ ਆ, ਭੈਣ ਚੋਦ ਦੀ ਬੜੀ ਟੈਨਸ਼ਨ ਪਈ ਆ ਯਾਰ, ਦੱਸ ਕੇ ਵੀ ਆਪੇ ਗਏ ਸੀ ਇਹਨੂੰ ਸ਼ਾਮ ਨੂੰ ਯਾਰ। ਉਹ ਮੱਗਰਾ ਓਏ, ਆ ਚੱਪਲਾਂ ਤਾਂ ਯਾਰ ਮੱਗਰ ਦੀਆਂ ਲੱਗਦੀਆਂ ਨੇ ਯਾਰ। ਆ ਦਵਾਈ ਵੀ ਖੁੱਲੀ ਪਈ ਆ ਯਾਰ, ਦਵਾਈ ਦੇਖਾਂ ਯਾਰ। ਆ ਦਵਾਈ ਭੈਣ ਦਾ ਰਗੇ ਦਵਾਈ ਤਾਂ ਨਹੀਂ ਪੀ ਗਿਆ ਯਾਰ, ਅੱਧਾ ਲੀਟਰ ਕਰਿਆ ਪਿਆ ਯਾਰ। ਭੈਣ ਦਾ ਸੱਤਿਆ ਭਾਲ ਲਾ ਜੇ ਭਾਲਿਆ ਜਾਂਦਾ ਨਹੀਂ, ਆਪਣੇ ਗਲ ਨਾ ਪੈ ਜੇ ਕਿਤੇ ਤੇ ਖਾਲ ਚ ਕਿਤੇ ਇੱਥੇ ਡਿੱਗਿਆ ਡੁੱਗਿਆ ਪਿਆ ਹੋਵੇ।
ਮਾਰ ਤੇ ਆਉਲੀ ਆ ਓਏ, ਕੱਲ ਦੇ ਭੁੱਖੇ ਮਰੀ ਜਾਂਦੇ ਆ। ਐਦੂ ਬਾਅਦ ਕਿਸੇ ਨੂੰ ਸਲਾਹ ਨਹੀਂ ਦੇਣੀ। ਓਏ ਆ ਇੱਧਰ ਕੀ ਖਣਕਾ ਜਿਹਾ ਹੋਈ ਜਾਂਦਾ, ਕਿਤੇ ਪੁਲਿਸ ਤਾਂ ਨਹੀਂ ਆ ਗਈ?
ਤੇ ਭੱਜ ਲੋ ਭੈਣ ਤੇ ਚਲੋ।